ਇਹ ਨੂਰਮਹਿਲ ਦੇ ਕਰੀਬੀ ਪਿੰਡ ਉੱਪਲ ਜਗੀਰ ਦੇ ਵਸਨੀਕ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੇ ਘਰ ਨੂੰ ਨਿਸ਼ਾਨਾ ਬਣਾਇਆ ਅਤੇ ਕੰਧ ਤੋੜ ਕੇ ਕਮਰੇ ਵਿੱਚ ਦਾਖਲ ਹੋ ਕੇ ਵੀਹ ਤੋਲਾ ਸੋਨਾ, ਬਾਰਾਂ ਸੌ ਡਾਲਰ ਕੈਨੇਡਾ ਅਤੇ ਵੀਹ ਹਜ਼ਾਰ ਰੁਪਏ ਨਕਦੀ ਚੋਰੀ ਕਰਕੇ ਲੈ ਗਏ। ਪੀੜਤ ਵਿਅਕਤੀ ਨੇ ਦੱਸਿਆ ਕਿ ਜਦੋਂ ਸਵੇਰੇ ਤਿੰਨ ਵਜੇ ਦੇ ਕਰੀਬ ਉੱਠ ਕੇ ਵੇਖਿਆ ਤਾਂ ਘਰ ਦਾ ਸਾਰਾ ਸਾਮਾਨ ਖਿਲਰਿਆ ਹੋਇਆ ਸੀ ਤੇ ਅਲਮਾਰੀ ਦੇ ਤਾਲੇ ਟੁੱਟੇ ਹੋਏ ਸਨ। ਇਸੇ ਤਰ੍ਹਾਂ ਜੀਤ ਸਿੰਘ ਪੁੱਤਰ ਗੁਰਦਾਸ ਸਿੰਘ ਵਾਸੀ ਪਿੰਡ ਪੱਤੀ ਜੱਟਾਂ ਨਾਹਲ ਥਾਣਾ ਨੂਰਮਹਿਲ ਨੇ ਦੱਸਿਆ ਕਿ ਘਰ ਦੇ ਬਾਹਰਲੇ ਪਾਸੇ ਖੇਤਾਂ ਵੱਲ ਕੰਧ ਦੀ ਤੋੜ ਕੇ ਚੋਰ ਕਮਰੇ ਵਿੱਚ ਦਾਖਲ ਹੋਏ ਅਤੇ ਅਲਮਾਰੀ ਵਿੱਚੋਂ ਚੌਦਾਂ ਹਜ਼ਾਰ ਰੁਪਏ ਕੈਸ਼ ਚੋਰੀ ਕਰਕੇ ਫਰਾਰ ਹੋ ਗਏ। ਘਰ ਵਾਲਿਆਂ ਦੱਸਿਆ ਕਿ ਸੂਚਨਾ ਪੁਲਿਸ ਸਟੇਸ਼ਨ ਨੂਰਮਹਿਲ ਨੂੰ ਦਿੱਤੀ ਗਈ ਸੀ। ਥਾਣਾ ਮੁਖੀ ਗੁਰਨਾਮ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਮੌਕੇ ਦਾ ਜਾਇਜ਼ਾ ਕਰ ਗਏ ਹਨ ਅਤੇ ਭਰੋਸਾ ਵੀ ਦੇ ਗਏ ਹਨ ਕਿ ਜਲਦੀ ਹੀ ਚੋਰਾਂ ਨੂੰ ਫੜਨ ਲਿਆ ਜਾਵੇਗਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਕਰੀਬ ਇੱਕ ਸਾਲ ਤੋਂ ਲਗਾਤਾਰ ਥਾਣਾ ਮੁਖੀ ਤਾਂ ਬਦਲੇ ਜਾ ਰਹੇ ਹਨ, ਪਰ ਨੂਰਮਹਿਲ ਥਾਣੇ ਅਧੀਨ ਆਉਂਦੇ ਇਲਾਕੇ ਦੇ ਹਾਲਾਤ ਨਹੀਂ ਬਦਲ ਰਹੇ ਹਨ। ਆਏ ਦਿਨ ਚੋਰੀਆਂ ਅਤੇ ਲੁੱਟ ਖੋਹ ਹੋ ਰਹੀਆਂ ਹਨ, ਪਰ ਨੂਰਮਹਿਲ ਪੁਲਿਸ ਹਮੇਸ਼ਾ ਦੀ ਤਰ੍ਹਾਂ ਦਿਲਾਸਾ ਦੇ ਕੇ ਹੀ ਸਾਰ ਦਿੰਦੀ ਹੈ। ਇੱਥੋਂ ਤੱਕ ਜੇਕਰ ਕੋਈ ਸਮਾਜ ਸੇਵੀ ਚੋਰਾਂ ਸੰਬੰਧੀ ਕੋਈ ਜਾਣਕਾਰੀ ਵੀ ਦਿੰਦਾ ਹੈ ਤਾਂ ਥਾਣਾ ਮੁਖੀ ਵੱਲੋਂ ਚੋਰਾਂ ਨੂੰ ਫੜਨ ਦੀ ਥਾਂ ਜ਼ਿੰਮੇਵਾਰ ਵਿਅਕਤੀਆਂ ਨੂੰ ਜਲੀਲ ਕੀਤਾ ਜਾਂਦਾ ਹੈ ਅਤੇ ਚੋਰਾਂ ਦੇ ਹਮਾਇਤੀਆਂ ਨੂੰ ਚਾਹਾਂ ਪਿਲਾਈਆਂ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਭਾਜੀ ਨਾਮ ਪਰਮਜੀਤ ਸਿੰਘ ਭਾਜੀ ਆਪਣਾ।
ਅਹ ਕਿੱਥੇ ਰਹਿੰਦੇ ਹੋ ਜੀ?
ਭਾਜੀ ਉੱਪਰ ਜਗੀਰ।
ਹਾਂਜੀ।
ਨਾਲਾ ਰੋਡ ਤੇ ਆਪਣਾ ਖੂਹ ਪੈਂਦਾ ਜੀ ਉੱਪਰ ਫਾਰਮ।
ਕੀ ਮਾਮਲਾ ਹੋਇਆ ਜੀ ਤੁਹਾਡਾ ਅਹ ਤੁਹਾਡੇ ਘਰ?
ਮਾਮਲਾ ਭਾਜੀ ਇਦਾਂ ਵੀ ਰਾਤੀ ਅਸੀਂ ਇਦਾਂ ਵੀ ਗਿਆਰਾਂ ਕੁ ਵਜੇ ਸੁੱਤੇ ਆ, ਪਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ।
ਹੂੰ।
ਤੇ ਸਵੇਰ ਨੂੰ ਭਾਜੀ ਇਦਾਂ ਪੰਜ ਵਜੇ ਉੱਠ ਕੇ ਦੇਖਿਆ ਤੇ ਦਰਵਾਜ਼ਾ ਲੱਗਾ ਸੀਗਾ ਉੱਪਰਲਾ ਜਿੱਦਾਂ।
ਅੱਛਾ ਜੀ।
ਤੇ ਫਿਰ ਉਹ ਪਿੱਛੋਂ ਦੀ ਆਏ ਜਿੱਦਾਂ, ਆਣ ਕੇ ਉਹਨਾਂ ਨੇ ਖੱਤਿਆਂ ਵਿੱਚ ਦੀ ਆ ਕੇ ਬੈਕ ਸਾਈਡ ਤਾਂ ਨਹੀਂ ਸਰੀਏ ਕੱਢ ਕੇ ਉੱਥੋਂ ਤੋੜ ਭੰਨ ਕੇ ਸਰੀਏ ਵਿੰਗੇ ਕੀਤੇ ਪਏ ਆ, ਚਾਰ ਸੂਧੇ ਸਰੀਏ ਭਾਈ ਮੋਟੇ ਆ।
ਠੀਕ ਹੈ ਜੀ।
ਤੇ ਉਹ ਅੰਦਰ ਵੜ ਕੇ ਉਹਨਾਂ ਨੇ ਐਨ ਤਸੱਲੀ ਨਾਲ ਆਪਣਾ ਸਾਰਾ ਕੁਝ ਫੋਲ ਫਾਲ ਕੇ, ਪਤਾ ਸੀ ਡੈਡੀ ਮੰਮੀ ਹੁਣੀ ਬਾਹਰੋਂ ਆਇਆ ਸੀ, ਦਸ ਦਿਨ ਹੋਏ ਉਹਨਾਂ ਕੋ ਆਇਆ ਨੂੰ, ਤੇ ਮਾਲ ਉਹਨਾਂ ਕੋ ਹੈਗਾ ਹਜੇ। ਤੇ ਉਹਨਾਂ ਨੇ ਐਨ ਤਸੱਲੀ ਪੂਰੀ ਕੀਤੀ ਆਪਣੀ ਤਸੱਲੀ ਨਾਲ ਭਾਈ ਸਾਰਾ ਕੁਝ ਲੈ ਆਏ। ਘੱਟੋ ਘੱਟ ਇਹਦਾ ਭਾਜੀ ਵੀਹ ਬਾਈ ਤੋਲੇ ਦਾ ਸੋਨਾ ਸੀਗਾ ਜਿੱਦਾਂ, ਵੀ ਦੋ ਪੌਣੇ ਦੋ ਲੱਖ ਕੈਸ਼ ਸੀਗਾ ਜਿੱਦਾਂ, ਇਹ ਡਾਲਰ ਡੂਲਰ ਪਾਉਣ ਸੀਗੇ, ਉਹ ਉਤਰਾਉਣ ਵਾਲੇ ਸੀਗੇ ਜਿੱਦਾਂ ਉਹ ਪੈਸੇ। ਬਾਕੀ ਹੋਰ ਭਾਈ ਪਤਾ ਨਹੀਂ ਕੱਪੜਾ ਲੀੜਾ ਵਿੱਚੋਂ ਲੈ ਗਏ ਆ ਹੋਰ। ਬਾਕੀ ਆਹ ਜਿਹੜੀਆਂ ਮੇਨ ਚੀਜ਼ਾਂ ਦਾ ਭਾਜੀ ਇਹ ਸੀਗਾ ਜ਼ਿਆਦਾ ਜਿਹੜੀਆਂ ਲੈ ਗਏ ਆ ਭਾਜੀ, ਜ਼ਿਆਦਾ ਤਾਂ ਇਹੀ ਆ। ਬਾਕੀ ਤਾਂ ਭਾਜੀ ਹੁਣ ਪਤਾ ਨਹੀਂ ਕੀ ਲੈ ਗਏ ਹੁਣ ਕੱਪੜੇ ਲੀੜੇ ਦਾ ਤਾਂ ਹੁਣ ਮੇਨ ਤਾਂ ਇਹੀ ਆ ਚੀਜ਼ਾਂ।
ਖਲਾਰੇ ਪਏ ਸੀ ਦੇਖੀ।
ਖਲਾਰਾ ਤਾਂ ਪਿਆ ਪਿਆ, ਸਾਰੇ ਖਲਾਰਾ ਪਾਇਆ ਪਿਆ ਉਹਨਾਂ ਨੇ।
ਤਾਂ ਤੁਸੀਂ ਘਰ ਨਹੀਂ ਸੀਗੇ ਜਦੋਂ ਇਹ ਵਾਕਾ ਹੋਇਆ?
ਭਾਜੀ ਸੀਗੇ, ਘਰੇ ਸੀਗੇ, ਮੈਂ ਉੱਪਰਲੇ ਕਮਰੇ 'ਚ ਪਿਆ ਸੀ, ਉਹ ਉੱਤੋਂ ਥੱਲੜੇ ਕਮਰੇ 'ਚ ਇਹ ਕੰਮ ਹੋਇਆ ਭਾਜੀ। ਭਾਜੀ ਆਵਾਜ਼ ਹੀ ਨਹੀਂ ਆਈ ਮਾੜੀ।
ਅਸੀਂ ਤਾਂ ਥੱਲੇ ਜੀ ਪਏ ਸੀਗੇ ਉੱਥੇ ਲਾਗੇ।
ਲਾਗੇ ਪਏ ਨਾਲ ਡੈਡੀ ਹੁਣ ਥੱਲੇ ਆਏ ਪਏ ਆ, ਮਾੜੀ ਜੀ ਆਵਾਜ਼ ਵੀ ਨਹੀਂ ਆਈ ਸਾਨੂੰ, ਖੜਾਕਾ ਵੀ ਨਹੀਂ ਹੋਇਆ। ਜੇ ਸਾਨੂੰ ਪਤਾ ਲੱਗਦਾ ਇੱਥੇ ਘੱਟੋ ਘੱਟ ਭਾਜੀ ਪੱਚੀ ਛੱਬੀ ਜਾਣੇ ਆ, ਤੇ ਅਸੀਂ ਤਾਂ ਜਾਣ ਹੀ ਨਹੀਂ ਦੇਣੇ ਸੀ ਕਿਸੇ ਪਾਸੇ ਵੀ ਉਹ।
ਅੱਛਾ ਜੀ। ਹੂੰ। ਵੀ ਜਿੱਦਾਂ ਪਿੱਛੇ ਸਰੀਆ ਤੁਸੀਂ ਕਹਿੰਦੇ ਚਾਰ ਸੌ ਦਾ ਸਰੀਆ ਹੈ, ਉਹਨੂੰ ਪਰ ਪੱਟਿਆ ਹੋਊਗਾ ਜਾਂ ਕੁਝ?
ਹਾਂਜੀ। ਭਾਜੀ ਉਹ ਸੱਬਲਾਂ ਵਿੱਚ ਸੱਬਲਾਂ ਫਸਾ ਕੇ ਨਾ ਸਰੀਏ ਦੇ ਇਦਾਂ ਵੱਡੇ ਵੱਡੇ ਸਰੀਏ ਨਾਲ ਰਾੜ ਜਿਹੜਾ ਹੁੰਦਾ ਭਾਜੀ, ਬਾਰੀ ਨੂੰ ਕਹਿੰਦੇ ਆਪਾਂ, ਉਹਦੇ ਨਾਲ ਪੱਟੇ ਆ ਭਾਜੀ ਸਰੀਏ।
ਅੱਛਾ ਜੀ।
ਹਾਂਜੀ।
ਤਾਂ ਪ- ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਭਾਜੀ, ਪੁਲਿਸ ਕੰਪਲੀਟ ਕਰ ਦਿੱਤੀ ਹੈ ਜੀ।
ਜਦੋਂ ਆਏ ਪੁਲਿਸ ਵਾਲੇ, ਬਿਆਨ ਲੈ ਗਏ ਤੁਹਾਡੇ?
ਹਾਂ ਭਾਜੀ, ਬਿਆਨ ਵੀ ਲੈ ਗਿਆ, ਸਾਰਾ ਕੁਝ ਲੈ ਕੇ ਲੈ ਗਿਆ, ਕੀ ਕੀ ਕਿੱਦਾਂ ਕਿੱਦਾਂ ਸੋਨਾ ਸੀਗਾ ਤੁਹਾਡਾ, ਕਿੰਨੇ ਪੈਸੇ ਕੈਸ਼ ਸੀਗਾ, ਜੋ ਵੀ ਸੀਗਾ ਹਨਾ, ਸਾਰਾ ਕੁਝ ਲੈ ਗਿਆ ਭਾਜੀ ਲੈ ਕੇ ਗਾਹ ਕਰਕੇ।
ਹੂੰ
ਹੁਣ ਕਹਿੰਦੇ ਵੀ ਰੇਕੀ ਕਰਦੇ ਆ ਅਸੀਂ, ਤੇ
ਹੂੰ
ਹਜੇ ਤੱਕ ਕੁਛ ਨਹੀਂ।
ਅਜੇ ਤੱਕ ਤਾਂ ਕੁਝ ਨਹੀਂ ਹੋਇਆ, ਦੇਖੋ ਕਿੱਦਾਂ ਹੁੰਦੀ ਹੈ। ਬਾਕੀ ਇੱਕ ਬੰਦੇ ਸਾਨੂੰ ਸ਼ੱਕ ਆ, ਡਾਟ ਆ, ਉਹਦਾ ਨਾਮ ਵੀ ਲਿਖਾਇਆ ਸੀ, ਫੋਨ ਨੰਬਰ ਵੀ ਲਿਖਾਇਆ ਆ।
ਠੀਕ ਹੈ ਜੀ, ਠੀਕ ਹੈ।
ਉਹ ਕਹਿੰਦੇ ਟਰੇਸ ਕਰਦੇ ਆ, ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਚ ਪਤਾ ਲੱਗੂਗਾ। ਆਹ ਗੱਲ ਕਹੀ ਹੈ ਸਾਨੂੰ ਉਹਨਾਂ ਨੇ, ਬਾਕੀ ਹੋਰ ਤਾਂ ਕੋਈ ਗੱਲਬਾਤ ਨਹੀਂ ਹੋਈ ਭਾਜੀ। ਇਹ
ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਜੀ?
ਮੰਗ ਭਾਜੀ ਇਹੀ ਆ ਵੀ ਸਾਨੂੰ ਜਿਹੜਾ ਸਾਡਾ ਸਮਾਨ ਗਿਆ ਹੈ ਭਾਜੀ ਚੋਰੀ ਹੋਇਆ, ਇਹ ਸਾਨੂੰ ਮਿਲ ਜਾਵੇ, ਬਹੁਤ ਹੈ ਭਾਜੀ ਬਸ। ਹੋਰ ਤਾਂ ਮੰਗ ਭਾਜੀ ਕੀ ਹੁਣ ਦੇਣੀ ਹੈ ਭਾਜੀ ਕਿਸੇ ਨੇ ਨਾ, ਜਿਹੜਾ ਆਪ ਦਾ ਸਾਡਾ ਹੀ ਆ, ਉਹੀ ਸਾਨੂੰ ਮਿਲ ਜਾਵੇ, ਇੰਨਾ ਹੀ ਬਹੁਤ ਹੈ ਭਾਜੀ। ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤਾਂ ਪ੍ਰਸ਼ਾਸਨ ਮੂਹਰੇ ਵੀ ਸਾਨੂੰ ਆਪ ਦਾ ਮਿਲ ਜਾਵੇ ਜਿਹੜਾ ਹੈਗਾ ਸਮਾਨ ਭਾਜੀ।